ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਬਹੁਤ ਦਿਨਾਂ ਤੋਂ ਬਾਅਦ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ ਔਰ ਇਹ ਮੇਰੀਆਂ ਕੁਝ ਭੈਣਾਂ ਦੀ ਮੰਗ ਸੀ, ਭੈਣਾਂ ਕਹਿ ਲਓ ਜਾਂ ਸਹੇਲੀਆਂ ਕਹਿ ਲਓ, ਕਿ ਭੈਣ ਜੀ ਤੁਸੀਂ ਲਾਈਵ ਕੋਸ਼ਿਸ਼ ਕਰਿਆ ਕਰੋ ਰੂਬਰੂ ਹੋ ਕੇ, ਸਾਹਮਣੇ ਹੋ ਕੇ ਵੀਡੀਓ ਬਣਾਉਣ ਦੀ। ਪਰ ਦੇਖੋ ਜੀ, ਕਈ ਵਾਰ ਘਰਾਂ ਵਿੱਚ ਇੰਨਾ ਟਾਈਮ ਨਹੀਂ ਮਿਲਦਾ ਤੇ ਮੈਂ ਰਿਕਾਰਡਿੰਗ ਤੋਂ ਹੀ ਜ਼ਿਆਦਾ ਰਿਕਾਰਡਿੰਗ ਕਰਕੇ ਹੀ ਕੰਮ ਚਲਾ ਰਹੀ ਹਾਂ, ਪਰ ਕਈ ਵਾਰੀ ਟਾਈਮ ਕੱਢਣਾ ਪੈਂਦਾ ਹੈ। ਅੱਜ ਵੀ ਇਸੇ ਤਰ੍ਹਾਂ ਭੈਣਾਂ ਦੀ ਡਿਮਾਂਡ ਤੇ ਟਾਈਮ ਕੱਢਿਆ। ਉਹਨਾਂ ਦੀ ਇੱਕ ਹੋਰ ਮੰਗ ਸੀ ਕਿ ਭੈਣ ਜੀ ਪੂਰਾ ਰੈਡੀ ਹੋ ਕੇ, ਟਿੱਕਾ ਕਾਂਟੇ ਪੂਰੇ ਸੈੱਟ ਪਾ ਕੇ ਰੈਡੀ ਹੋ ਕੇ ਵੀਡੀਓ ਬਣਾਇਓ, ਪਰ ਦੇਖੋ ਇੰਨਾ ਟਾਈਮ ਨਹੀਂ ਮਿਲਿਆ। ਔਰ ਮੈਂ ਉਮੀਦ ਕਰਦੀ ਹਾਂ, ਮੈਂ ਕੋਸ਼ਿਸ਼ ਕਰੂੰਗੀ ਸੋਚ ਵਿਸਾਖੀ ਤੇ ਕੁਝ ਆਪਣੀ ਕਲਮ ਤੋਂ, ਕੁਝ ਵੈਸੇ ਗੀਤ ਲੈ ਕੇ ਵਿਸਾਖੀ ਤੇ ਮੈਂ ਤੁਹਾਡੇ ਸਾਹਮਣੇ ਪੂਰਾ ਰੈਡੀ ਹੋ ਕੇ ਆਉਣ ਦੀ ਕੋਸ਼ਿਸ਼ ਕਰੂੰਗੀ। ਔਰ ਮੇਰੀ ਕੋਸ਼ਿਸ਼ ਹੈ ਕਿ ਮੈਂ ਆਪਣੇ ਚੈਨਲ ਤੇ ਨਵੇਂ ਪੁਰਾਣੇ ਸਾਰੇ ਗੀਤ ਪੇਸ਼ ਕਰਾਂ ਤਾਂ ਜੋ ਇਹ ਗੀਤ ਮੇਰੇ ਸਾਂਭੇ ਜਾਣ। ਸੱਭਿਆਚਾਰ ਦਾ ਸੱਭਿਆਚਾਰ ਨੂੰ ਬਚਾਉਣ ਵਾਸਤੇ ਬਹੁਤ ਸਾਰੀਆਂ ਭੈਣਾਂ ਕੋਸ਼ਿਸ਼ ਕਰ ਰਹੀਆਂ ਹਨ। ਅੱਜ ਕੱਲ੍ਹ ਦੇ ਨਵੀਂ ਪੀੜ੍ਹੀ ਨੂੰ ਘੋੜੀਆਂ, ਸੁਹਾਗ ਗੀਤ ਪੇਸ਼ ਕਰ ਰਹੀਆਂ ਹਨ। ਔਰ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਬੇਨਤੀ ਹੈ, ਦੇਖੋ ਕਿੰਨੀ ਕੋਸ਼ਿਸ਼ ਦੇ ਨਾਲ ਅਸੀਂ ਮੈਂ ਇਹ ਗੀਤ ਕੁਝ ਲਿਖਦੇ ਵੀ ਹਾਂ, ਕੁਝ ਸਾਰੇ ਗੀਤ ਸੰਜੋ ਕੇ ਤੁਹਾਡੇ ਸਾਹਮਣੇ ਪੇਸ਼ ਕਰਦੀ ਹਾਂ, ਫਿਰ ਤੁਸੀਂ ਘਰੇ ਬੈਠੇ ਇਹਨਾਂ ਗੀਤਾਂ ਦਾ ਆਨੰਦ ਮਾਣਦੇ ਹੋ। ਔਰ ਅਗਰ ਤੁਹਾਨੂੰ ਗੀਤ ਪਸੰਦ, ਥੋੜ੍ਹਾ ਜਿਹਾ ਵੀ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਔਰ ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਗੀਤ ਨੂੰ ਸਰਾਹੋ, ਗੀਤ ਦੀ ਸਲਾਹਨਾ ਹੀ ਕਰੋ, ਅਗਰ ਤੁਹਾਨੂੰ ਪ੍ਰਸ਼ੰਸਾ ਹੀ ਕਰੋ। ਅਗਰ ਗੀਤ ਨਹੀਂ ਵੀ ਚੰਗਾ ਲੱਗਦਾ, ਕੁਝ ਕਮੀਆਂ ਪੇਸ਼ੀਆਂ ਹੋਣ, ਜੋ ਵੀ ਹੋ, ਗਲਤੀਆਂ ਵੀ ਤੁਸੀਂ ਕੱਢ ਸਕਦੇ ਹੋ ਕਿ ਅੱਗੇ ਅੱਗੇ ਤੋਂ ਸਾਨੂੰ ਸੁਧਾਰ ਕਰਨ ਦਾ ਮੌਕਾ ਮਿਲਦਾ ਹੈ। ਔਰ ਅੱਜ ਜੋ ਮੈਂ ਗੀਤ ਲੈ ਕੇ ਹਾਜ਼ਰ ਹੋਈ ਹਾਂ, ਬਹੁਤ ਹੀ ਪੁਰਾਣਾ ਗੀਤ ਹੈ, ਨੂੰਹ ਸੱਸ ਦੇ ਉੱਪਰ ਇਹ ਗੀਤ ਹੈ। ਇੱਕ ਨੂੰਹ ਆਪਣੇ ਘਰ ਵਾਲੇ ਕੋਲ ਸੱਸ ਦੀ ਸ਼ਿਕਾਇਤ ਕਰਦੀ ਹੈ। ਇਹ ਆਪਣੀ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਹੁਣ ਆਪਣੀ ਹਾੜੀ ਦੀ ਫਸਲ ਆਉਣ ਵਾਲੀ ਹੈ ਔਰ ਮੇਰੇ ਵਰਗੀਆਂ ਸਾਰੀਆਂ ਭੈਣਾਂ ਬੀਬੀਆਂ ਨੂੰ ਆਪਾਂ ਨੂੰ ਉਮੀਦ ਹੁੰਦੀ ਹੈ ਕਿ ਫਸਲ ਆਊਗੀ ਔਰ ਆਪਾਂ ਜੋ ਚੀਜ਼ ਚੀਜ਼ ਮੰਗਾਂਗੇ, ਜੋ ਆਪਣਾ ਦਿਲ ਕਰੂਗਾ ਆਪਾਂ ਲਵਾਂਗੇ। ਇਸੇ ਤਰ੍ਹਾਂ ਇੱਕ ਨੂੰਹ ਹੈ। ਦੇਖੋ, ਇਹ ਤਾਂ ਐਵੇਂ ਸੱਸਾਂ ਨੂੰ ਪਹਿਲੇ ਜ਼ਮਾਨਿਆਂ ਵਿੱਚ ਹੁੰਦਾ ਸੀ, ਸੱਸਾਂ ਨੂੰ ਬੁਰਾ ਕਿਹਾ ਗਿਆ ਹੈ, ਪਰ ਮੈਂ ਨਹੀਂ ਮੰਨਦੀ ਕਿ ਅੱਜ ਕੱਲ੍ਹ ਤੇ ਸੱਸਾਂ ਤੇ ਨੂੰਹਾਂ ਸਹੇਲੀਆਂ ਦੀ ਤਰ੍ਹਾਂ ਰਹਿੰਦੀਆਂ ਨੇ। ਕੋਈ ਵੀ ਸੱਸ ਆਪਣੀ ਨੂੰਹ ਨੂੰ ਖਾ ਪਹਿਨਣ ਤੋਂ, ਖਾਣ ਪੀਣ ਤੋਂ ਨੋਕਾ ਟੋਕੀ ਕਰਦੀ ਹੋਊਗੀ। ਚਲੋ, ਇਹ ਤਾਂ ਗੀਤ ਬਣੇ ਆਏ ਨੇ ਜੀ। ਉਮੀਦ ਕਰਦੀ ਹਾਂ ਤੁਸੀਂ ਗੀਤ ਪਸੰਦ ਕਰੋਗੇ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ।
ਟਿਕਾ ਘੜਵਾਇਆ ਸਿੰਘ ਜੀ ਹਾੜੀ ਦੀ ਆਸ ਤੇ, ਟਿਕਾ ਘੜਵਾਇਆ ਸਿੰਘ ਜੀ ਹਾੜੀ ਦੀ ਆਸ ਤੇ, ਸਸੂ ਨਾ ਦਿੰਦੀ ਵੇ ਸਾਨੂੰ ਪਹਿਨਣ ਦੇ ਵਾਸਤੇ, ਸਸੂ ਨਾ ਦਿੰਦੀ ਵੇ ਸਾਨੂੰ ਪਹਿਨਣ ਦੇ ਵਾਸਤੇ। ਚੜ੍ਹਦੀ ਜਵਾਨੀ ਵੇ ਜੀਅੜਾ ਪਹਿਨਣ ਨੂੰ ਲੋਚਦਾ ਈ ਓਏ। ਜੇਰਾ ਵੀ ਕਰੀਏ ਨੀ ਗੋਰੀਏ, ਜਿਗਰਾ ਵੀ ਕਰੀਏ ਨੀ, ਜੇਰਾ ਵੀ ਕਰੀਏ ਨੀ ਗੋਰੀਏ, ਜਿਗਰਾ ਵੀ ਕਰੀਏ ਨੀ, ਟੱਬਰਾਂ ਦੇ ਮਸਲੇ ਨੀ ਗੋਰੀਏ ਐਵੇਂ ਨਾ ਲੜੀਏ ਨੀ। ਜੇਰਾ ਵੀ ਕਰ ਲਿਆ ਸਿੰਘ ਜੀ, ਜਿਗਰਾ ਵੀ ਕਰ ਲਿਆ ਵੇ, ਜਿਗਰਾ ਵੀ ਕਰ ਲਿਆ ਸਿੰਘ ਜੀ, ਕਰ ਲਿਆ ਮਨ ਮਾਰ ਕੇ, ਬੂਹੇ ਤੇ ਵਸਦੀ ਵੇ ਸੌਂਕਣ ਵਸਦੀ ਲਲਕਾਰ ਕੇ, ਬੂਹੇ ਤੇ ਵਸਦੀ ਵੇ ਸੌਂਕਣ ਵਸਦੀ ਲਲਕਾਰ ਕੇ। ਮਿਹਣਾ ਨਾ ਜਰਿਆ ਜਾਵੇ ਗੋਰੀ ਤੋਂ ਉਸ ਦਾ ਈ ਓਏ। ਹਾਰ ਘੜਵਾਇਆ ਵੇ ਸਿੰਘ ਜੀ ਪਹਿਨਣ ਦੇ ਵਾਸਤੇ, ਹਾਰ ਘੜਵਾਇਆ ਵੇ ਸਿੰਘ ਜੀ ਪਹਿਨਣ ਦੇ ਵਾਸਤੇ, ਸਸੂ ਨਾ ਦਿੰਦੀ ਵੇ ਸਾਨੂੰ ਪਹਿਨਣ ਦੇ ਵਾਸਤੇ। ਹਾਰ ਘੜਵਾਇਆ ਵੇ ਸਿੰਘ ਜੀ ਹਾੜੀ ਦੀ ਆਸ ਤੇ, ਸਸੂ ਨਾ ਦਿੰਦੀ ਵੇ ਸਾਨੂੰ ਪਹਿਨਣ ਦੇ ਵਾਸਤੇ। ਚੜ੍ਹਦੀ ਜਵਾਨੀ ਵੇ ਜੀਅੜਾ ਪਹਿਨਣ ਨੂੰ ਲੋਚਦਾ ਈ ਓਏ। ਜੇਰਾ ਵੀ ਕਰੀਏ ਨੀ ਗੋਰੀਏ, ਜਿਗਰਾ ਵੀ ਕਰੀਏ ਨੀ, ਜੇਰਾ ਵੀ ਕਰੀਏ ਨੀ ਗੋਰੀਏ, ਜਿਗਰਾ ਵੀ ਕਰੀਏ ਨੀ, ਟੱਬਰਾਂ ਦੇ ਮਸਲੇ ਨੀ ਗੋਰੀਏ ਐਵੇਂ ਨਾ ਲੜੀਏ ਨੀ। ਜੇਰਾ ਵੀ ਕਰ ਲਿਆ ਸਿੰਘ ਜੀ, ਜਿਗਰਾ ਵੀ ਕਰ ਲਿਆ ਵੇ, ਜਿਗਰਾ ਵੀ ਕਰ ਲਿਆ ਸਿੰਘ ਜੀ, ਕਰ ਲਿਆ ਮਨ ਮਾਰ ਕੇ। ਬੂਹੇ ਤੇ ਵਸਦੀ ਵੇ ਸੌਂਕਣ, ਵਸਦੀ ਲਲਕਾਰ ਕੇ। ਮਿਹਣਾ ਨਾ ਜਰਿਆ ਜਾਵੇ ਗੋਰੀ ਤੋਂ ਉਸ ਦਾ ਈ ਓਏ। ਮਿਹਣਾ ਨਾ ਜਰਿਆ ਜਾਵੇ ਗੋਰੀ ਤੋਂ ਉਸ ਦਾ ਈ ਓਏ। ਕਾਂਟੇ ਘੜਵਾਏ ਸਿੰਘ ਜੀ ਹਾੜੀ ਦੀ ਆਸ ਤੇ, ਕਾਂਟੇ ਘੜਵਾਏ ਸਿੰਘ ਜੀ ਹਾੜੀ ਦੀ ਆਸ ਤੇ, ਸਸੂ ਨਾ ਦਿੰਦੀ ਵੇ ਸਾਨੂੰ ਪਹਿਨਣ ਦੇ ਵਾਸਤੇ, ਸਸੂ ਨਾ ਦਿੰਦੀ ਵੇ ਸਾਨੂੰ ਪਹਿਨਣ ਦੇ ਵਾਸਤੇ। ਚੜ੍ਹਦੀ ਜਵਾਨੀ ਵੇ ਜਿਹੜਾ ਪਹਿਨਣ ਨੂੰ ਲੋਚਦਾ, ਚੜ੍ਹਦੀ ਜਵਾਨੀ ਵੇ ਜਿਹੜਾ ਪਹਿਨਣ ਨੂੰ ਲੋਚਦਾ ਈ ਓਏ। ਜਿਗਰਾ ਵੀ ਕਰੀਏ ਨੀ ਗੋਰੀਏ, ਜੇਰਾ ਵੀ ਕਰੀਏ ਨੀ, ਜਿਗਰਾ ਵੀ ਕਰੀਏ ਨੀ ਗੋਰੀਏ, ਜੇਰਾ ਵੀ ਕਰੀਏ ਨੀ, ਟੱਬਰਾਂ ਦੇ ਮਸਲੇ ਨੀ ਗੋਰੀਏ, ਐਵੇਂ ਨਾ ਲੜੀਏ ਨੀ। ਜੇਰਾ ਵੀ ਕਰ ਲਿਆ ਸਿੰਘ ਜੀ, ਜਿਗਰਾ ਵੀ ਕਰ ਲਿਆ ਵੇ, ਜੇਰਾ ਜਿਗਰਾ ਵੀ ਕਰ ਲਿਆ ਸਿੰਘ ਜੀ, ਕਰ ਲਿਆ ਮਨ ਮਾਰ ਕੇ। ਬੂਹੇ ਤੇ ਵਸਦੀ ਵੇ ਸੌਂਕਣ, ਵਸਦੀ ਲਲਕਾਰ ਕੇ। ਬੂਹੇ ਤੇ ਵਸਦੀ ਵੇ ਸੌਂਕਣ, ਵਸਦੀ ਲਲਕਾਰ ਕੇ। ਮਿਹਣਾ ਨਾ ਜਰਿਆ ਜਾਵੇ ਗੋਰੀ ਤੋਂ ਉਸ ਦਾ ਈ ਓਏ। ਮਿਹਣਾ ਨਾ ਜਰਿਆ ਜਾਵੇ ਗੋਰੀ ਤੋਂ ਉਸ ਦਾ ਈ ਓਏ। ਧੰਨਵਾਦ ਜੀ। ਉਮੀਦ ਕਰਦੀ ਹਾਂ ਤੁਹਾਨੂੰ ਗੀਤ ਪਸੰਦ ਆਊਗਾ।